ਦੋਸਤੋ, ਕਈ ਬੰਦੇ ਨਾ ਬਹੁਤ ਜ਼ਿਆਦਾ ਗੁੱਸਾ ਕਰਦੇ ਆ। ਕਿਤੇ ਮਾੜੀ ਜਿਹੀ ਗੱਲ ਹੋਣੀ, ਕਿਤੇ ਯਾਰਾਂ ਦੋਸਤਾਂ 'ਚ ਬਹਿਸ ਹੋ ਗਈ ਜਾਂ ਘਰ ਦੇ ਵਿੱਚ ਕੋਈ ਨਿੱਕੀ ਮੋਟੀ ਗੱਲ ਹੋ ਗਈ, ਮਿੰਟ ਦੇ ਵਿੱਚ ਹੀ ਕੱਪੜਿਆਂ ਤੋਂ ਬਾਹਰ ਹੋ ਜਾਂਦੇ ਆ ਤੇ ਆਪਣਾ ਗੁਬਾਰ ਕੱਢ ਦਿੰਦੇ ਆ। ਇਹ ਵੀ ਗੱਲ ਸੱਚ ਹੈ ਕਿ ਆਪਣੇ ਗੁੱਸੇ ਨੂੰ ਲੈ ਕੇ ਸਭ ਤੋਂ ਜ਼ਿਆਦਾ ਫੀਲ ਵੀ ਉਹੀ ਲੋਕ ਕਰਦੇ ਆ ਕਿ ਕਾਹਨੂੰ ਯਾਰ ਇਦਾਂ ਬੋਲਣਾ ਸੀ, ਜੇ ਇੱਕ ਮਿੰਟ ਲਈ ਚੁੱਪ ਰਹਿੰਦਾ ਤਾਂ ਸ਼ਾਇਦ ਸਥਿਤੀ ਕੁਝ ਹੋਰ ਹੁੰਦੀ, ਜਾਂ ਸ਼ਾਇਦ ਜੇ ਨਾ ਬੋਲਦਾ ਤਾਂ ਇਸ ਤਰ੍ਹਾਂ ਨਾ ਹੁੰਦਾ। ਇਸ ਤੋਂ ਇਲਾਵਾ ਵੀ ਬਹੁਤ ਤਰ੍ਹਾਂ ਦੇ ਵਿਚਾਰ ਬੰਦੇ ਦੇ ਮਨ ਦੇ ਵਿੱਚ ਫਿਰ ਆਉਂਦੇ ਆ। ਔਰ ਆਪਣੇ ਗੁੱਸੇ ਦੇ ਕਾਰਨ ਕਈ ਵਾਰੀ ਪੂਰਾ ਦਿਨ ਵੀ ਖਰਾਬ ਨਿਕਲ ਜਾਂਦਾ ਹੈ ਤੇ ਕਈ ਬੰਦਿਆਂ ਦੀ ਜ਼ਿੰਦਗੀ ਵੀ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ। ਕਈ ਬੰਦੇ ਜਿਹੜੇ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਸਭ ਤੋਂ ਜ਼ਿਆਦਾ ਫੀਲ ਉਹ ਕਰਦੇ ਆ ਕਿ ਜੇ ਸ਼ਾਇਦ 5 ਮਿੰਟ 10 ਮਿੰਟ ਆਹ ਕੰਮ ਨਾ ਹੁੰਦਾ ਤਾਂ ਸ਼ਾਇਦ ਅੱਜ ਇੱਥੇ ਨਾ ਹੁੰਦੇ। ਉਹ ਲੋਕ ਸਭ ਤੋਂ ਜ਼ਿਆਦਾ ਮਹਿਸੂਸ ਕਰਦੇ ਆ ਕਿਉਂਕਿ ਉਹਨਾਂ ਦੀ ਜ਼ਿੰਦਗੀ ਤੇ ਇਫੈਕਟ ਪਿਆ। ਔਰ ਇਸ ਗੁੱਸੇ ਨੂੰ ਨਾ ਸ਼ਾਂਤ ਕਿੱਦਾਂ ਕੀਤਾ ਜਾ ਸਕਦਾ ਹੈ, ਇਹਦੀਆਂ ਉਦਾਹਰਨਾਂ ਬਹੁਤ ਨੇ, ਕਿਤਾਬਾਂ ਦੇ ਵਿੱਚ ਵੀ ਹੈ, ਸਾਡੇ ਸ਼ਾਸਤਰਾਂ ਦੇ ਵਿੱਚ ਵੀ ਲਿਖਿਆ ਹੋਇਆ ਹੈ। ਔਰ ਸਾਨੂੰ ਕਈ ਵਾਰੀ ਸਾਡੇ ਜਿਹੜੇ ਵਡੇਰੇ ਆ ਨਾ, ਉਹ ਵੀ ਇਹਨਾਂ ਗੱਲਾਂ ਤੋਂ ਬਹੁਤ ਟੋਕਦੇ ਆ ਕਿ ਤੁਸੀਂ ਗੁੱਸਾ ਜ਼ਿਆਦਾ ਨਾ ਕਰਿਆ ਕਰੋ, ਸ਼ਾਂਤ ਰਿਹਾ ਕਰੋ। ਅੱਜ ਨਾ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਦਾ ਕਿ ਆਪਣੇ ਗੁੱਸੇ ਨੂੰ ਕੰਟਰੋਲ ਕਿੱਦਾਂ ਕੀਤਾ ਜਾ ਸਕਦਾ। ਮੰਨ ਲਓ ਤੁਸੀਂ ਕਿਸੇ ਆਪਣੇ ਯਾਰਾਂ ਦੋਸਤਾਂ ਦੀ ਮਹਿਫਲ ਦੇ ਵਿੱਚ ਬੈਠੇ ਹੋ, ਕਿਸੇ ਮੀਟਿੰਗ 'ਚ ਬੈਠੇ ਹੋ, ਤੁਹਾਨੂੰ ਕਿਸੇ ਨੇ ਕੋਈ ਇਦਾਂ ਦੀ ਚੁੱਭਵੀਂ ਗੱਲ ਕਹਿਤੀ, ਜਿਵੇਂ ਕਿਸੇ ਨੇ ਕਹਿਤਾ ਚਲੋ ਯਾਰ ਤੇਥੋਂ ਨਹੀਂ ਹੋਣਾ, ਜਾਂ ਤੁਸੀਂ ਕਿਸੇ ਨੂੰ 2-3 ਵਾਰੀ ਕੁਐਸਚਨ ਕੀਤਾ, ਉਹਨੇ ਤੁਹਾਡਾ ਆਨਸਰ ਨਹੀਂ ਦਿੱਤਾ, ਇਗਨੋਰ ਕੀਤਾ। ਸੁਭਾਵਿਕ ਹੈ ਕਿ ਬੰਦਾ ਕਈ ਵਾਰੀ ਗੁੱਸੇ 'ਚ ਆ ਜਾਂਦਾ ਹੈ। ਸਭ ਤੋਂ ਸੌਖਾ ਤਰੀਕਾ ਇਹ ਹੈ ਕਿ 1 ਮਿੰਟ ਲਈ ਸ਼ਾਂਤ ਹੋ ਜਾਓ, ਤਾਂ ਉੱਥੋਂ ਆਪਣੇ ਆਪ ਨੂੰ ਐਬਸੈਂਟ ਕਰ ਲਓ, ਕਿ ਮਤਲਬ ਤੁਸੀਂ ਉੱਥੇ ਬੈਠ ਕੇ ਵੀ ਤੁਸੀਂ ਉੱਥੇ ਨਹੀਂ ਹੋ। ਤੁਸੀਂ ਆਪਣੇ ਮਨ ਮਸਤਕ ਨੂੰ ਲੈ ਕੇ ਆਪਣੇ ਘਰ ਚਲ ਜਾਓ, ਉੱਥੋਂ ਦੇ ਬਾਰੇ ਸੋਚਣ ਲੱਗ ਜਾਓ, ਤੁਸੀਂ ਕਿਸੇ ਹੋਰ ਸੁਖਾਵੇਂ ਪਲ ਦੇ ਲਈ ਸੋਚਣ ਲੱਗ ਜਾਓ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਪਹਿਲਾਂ ਵਾਪਰਿਆ ਤੇ ਬੜਾ ਖੂਬਸੂਰਤ ਪਲ ਸੀਗਾ, ਉਹਦੇ ਬਾਰੇ ਸੋਚੋ, ਜਾਂ ਆਪਣੇ ਘਰ ਬਾਰੇ ਸੋਚਣਾ ਸ਼ੁਰੂ ਕਰ ਦਿਓ, ਜਾਂ ਆਪਣੀ ਨਿੱਜੀ ਜ਼ਿੰਦਗੀ ਬਾਰੇ ਸੋਚਣਾ ਸ਼ੁਰੂ ਕਰ ਦਿਓ। ਸਿਰਫ 1 ਮਿੰਟ, 1 ਮਿੰਟ ਲਈ ਉੱਥੋਂ ਐਬਸੈਂਟ ਹੋ ਜਾਓ। ਅਗਰ ਤੁਸੀਂ ਇਹ ਵੀ ਨਹੀਂ ਕਰ ਸਕਦੇ ਤਾਂ ਉਹ ਜਗ੍ਹਾ ਛੱਡ ਦਿਓ 1 ਮਿੰਟ ਲਈ, ਕਿਤੇ ਬਾਹਰ ਚਲ ਜਾਓ, ਕਮਰੇ ਤੋਂ ਬਾਹਰ ਚਲ ਜਾਓ, ਟਹਿਲਣ ਲੱਗ ਜਾਓ ਤੇ ਜਾ ਕੇ ਇੱਕ ਗਲਾਸ ਪਾਣੀ ਪੀਓ, ਬਾਹਰ ਕਿਸੇ ਦ੍ਰਿਸ਼ ਨੂੰ ਵੇਖੋ, ਖਿੜਕੀ ਵਿੱਚ ਦੀ ਖੁੱਲ੍ਹਾ ਆਸਮਾਨ ਦੇਖ ਸਕਦੇ ਹੋ। ਸਾਡੇ ਮਨ ਮਸਤਕ ਤੇ ਬਹੁਤ ਜ਼ਿਆਦਾ ਪ੍ਰਭਾਵ ਪਾਉਂਦਾ, ਸਾਨੂੰ ਸ਼ਾਂਤੀ ਦਿੰਦਾ। ਟੌਪਿਕ ਚੇਂਜ ਕਰ ਸਕਦੇ ਹੋ ਗੱਲ ਦਾ, ਜਾਂ ਤੁਸੀਂ ਤੁਹਾਡੇ ਹੱਥ 'ਚ ਫੜਿਆ ਫੋਨ ਹੈ, ਤੁਸੀਂ ਉਹਨੂੰ ਦੇਖਣ ਲੱਗ ਜਾਓ, ਦੋ ਚਾਰ ਰੀਲਾਂ ਸਕਰੋਲ ਕਰ ਦਿਓ, ਤੁਹਾਡਾ ਮਨ ਉੱਥੋਂ ਹਟ ਜਾਏਗਾ ਉਸ ਸਥਿਤੀ ਤੋਂ, ਤਾਂ ਤੁਹਾਡਾ ਗੁੱਸਾ ਕੰਟਰੋਲ ਹੋ ਸਕਦਾ ਹੈ। ਇੱਕ ਛੋਟੀ ਜਿਹੀ ਚੀਜ਼ ਆ ਜਿਹੜੀ ਆਮ ਜੀਵਨ ਦੇ ਵਿੱਚ ਵਾਪਰਦੀ ਆ। ਹਰ ਰੋਜ਼ ਹੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਲ ਆਉਂਦਾ ਜਦੋਂ ਅਸੀਂ ਬਹੁਤ ਜ਼ਿਆਦਾ ਗੁੱਸਾ ਕਰਦੇ ਹਾਂ ਕਿ ਯਾਰ ਇਹਨੇ ਸਾਨੂੰ ਇੱਦਾਂ ਕਿੱਦਾਂ ਕਹਿਤਾ, ਉੱਦਾਂ ਕਿੱਦਾਂ ਕਹਿਤਾ। ਪਰ ਇੱਥੇ ਇੱਕ ਦੂਜੀ ਗੱਲ ਮੈਂ ਵੀ ਕਹਿੰਦਾ ਕਿ ਕਈ ਕਈ ਵਾਰੀ ਨਾ ਜਿਹੜਾ ਗੁੱਸਾ ਹੈ, ਉਹ ਗੁੱਸਾ ਸਾਡੇ ਲਈ ਪੋਜ਼ਿਟਿਵ ਵੀ ਹੁੰਦਾ ਹੈ। ਜਿੱਦਾਂ ਮੰਨ ਲਓ ਤੁਹਾਨੂੰ ਕਿਸੇ ਸ਼ਰੀਕ ਨੇ ਮਿਹਣਾ ਮਾਰਤਾ, ਕਿਸੇ ਦੋਸਤ ਨੇ ਮਿਹਣਾ ਮਾਰਤਾ, ਉਹ ਜਾਣਦੇ ਯਾਰ ਤੇਥੋਂ ਨਹੀਂ ਇਹ ਹੋਣਾ, ਤਾਂ ਤੁਸੀਂ ਮਨ ਦੇ ਵਿੱਚ ਇੱਕ ਧਾਰਨਾ ਬਣਾਉਂਦੇ ਹੋ ਕਿ ਨਹੀਂ, ਇਹ ਗੱਲ ਤੂੰ ਕਹੀ ਹੈ ਨਾ ਕਿ ਨਹੀਂ ਹੋਣਾ, ਮੈਂ ਤੈਨੂੰ ਹੁਣ ਕਰਕੇ ਦਿਖਾਊਂ। ਕਈ ਵਾਰੀ ਬੰਦਾ ਗੁੱਸੇ ਦੇ ਵਿੱਚ ਆਪਣੀ ਮੰਜ਼ਿਲ ਨੂੰ ਵੀ ਤੈਅ ਕਰ ਲੈਂਦਾ ਹੈ, ਗੁੱਸੇ ਦੇ ਵਿੱਚ ਆਪਣਾ ਬਲੂ ਪ੍ਰਿੰਟ ਵੀ ਤਿਆਰ ਕਰ ਲੈਂਦਾ ਹੈ, ਗੁੱਸੇ ਦੇ ਵਿੱਚ ਗੋਲ ਵੀ ਤਿਆਰ ਕਰ ਲੈਂਦਾ ਹੈ ਕਿ ਯਾਰ ਇਹ ਬੰਦੇ ਨੇ ਮੈਨੂੰ ਕਿਹਾ ਸੀ ਕਿ ਤੂੰ ਇਸ ਚੀਜ਼ ਦੇ ਕਾਬਿਲ ਨਹੀਂ, ਤੂੰ ਇਹ ਕੰਮ ਨਹੀਂ ਕਰ ਸਕਦਾ, ਇਹਨੂੰ ਹੁਣ ਮੈਂ ਕਰਕੇ ਦਿਖਾਊਂ। ਇਸ ਤਰ੍ਹਾਂ ਦੀ ਪੋਜ਼ਿਟਿਵਿਟੀ ਵੀ ਬੰਦਾ ਗੁੱਸੇ ਨੂੰ ਲੈ ਕੇ ਆਪਣੇ ਮਨ 'ਚ ਬਣਾ ਸਕਦਾ ਹੈ। ਸੋ ਇਹ ਸੀ ਅੱਜ ਦਾ ਟੌਪਿਕ। ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਲਈ ਧੰਨਵਾਦ ਸਾਰਿਆਂ ਦਾ। ਮੇਰਾ youtubechannel ਵੀ ਆ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਫੇਸਬੁੱਕ ਦੇ ਉੱਤੇ ਕਮੈਂਟ, ਲਾਈਕ ਤੇ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਤੁਹਾਡਾ ਰਿਐਕਸ਼ਨ ਜਿਹੜਾ ਹੈਗਾ ਸਾਡਾ ਮਨੋਬਲ ਵਧਾਉਂਦਾ ਹੈ। ਤੇ ਬਹੁਤ ਜਲਦ ਮਿਲਦੇ ਹਾਂ। Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।